ਉਹ ਕਰੀ ਸ਼ਾਹੀ ਆ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ ਤੁਹਾਨੂੰ ਦਿਖਾਉਣੀਆਂ ਹੈ। ਇੱਕ ਆ ਨੀਲੀ ਬੂਰੀ ਤੁਹਾਨੂੰ ਵਿਖਾਉਣੀ ਬਿੱਲੀਆਂ ਅੱਖਾਂ ਵਾਲੀ, ਇੱਕ ਨੀਲੀ ਰਾਵੀ ਤੁਹਾਨੂੰ ਦਿਖਾਵਾਂਗੇ। ਇਹ ਦੋਵੇਂ ਬਿਨਾਂ ਬੱਚੇ ਤੋਂ ਹੀ ਆ ਤੇ ਆਹ ਤੋਕੜ ਗੱਭਣ ਤੁਹਾਨੂੰ ਦਿਖਾਉਣੀ ਆ। ਤੇ ਗੱਲਬਾਤ ਸੋਨੂ ਵੀਰ ਨਾਲ ਕਰਦੇ ਹੁਣ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਆ, ਵਧੀਆ ਵੀਰ ਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
9816965751।
ਠੀਕ ਆ।
ਹਾਂਜੀ, ਅੱਜ ਆਪਣੇ ਕੋਲ ਮੋਹਰਾ ਦੀ ਵੀ ਹੈਗੀ ਆ, ਨੀਲੀ ਬੂਰੀ ਵੀ ਹੈਗੀ ਆ, ਨੀਲੀ ਰਾਵੀ ਦੀ ਵੀ ਹੈਗੀ ਆ।
ਤੇ ਅੱਜ ਹੈਗੀ ਅੱਛਾ ਅੱਛਾ, ਸਾਰੀ ਵੈਰਾਈਟੀ।
ਹਾਂ, ਸਾਰੀਆਂ ਵੈਰਾਈਟੀਆਂ, ਕੋਈ ਬਣਾ ਵੀ ਜਿਹੜੀ ਡਿਮਾਂਡ ਹੋਵੇ ਜੋ ਹੋਈ ਆਪਾਂ ਪੂਰੀ ਕਰ ਦਾਂਗੇ।
ਠੀਕ ਆ।
ਬਾਕੀ ਆਪਾਂ ਆਪਣੀ ਪਸੰਦ ਆ।
ਪਹਿਲਾਂ ਕਿਹੜੀ ਵਿਖਾ ਦਈਏ ਫਿਰ?
ਇੱਥੋਂ ਸ਼ੁਰੂ ਕਰ ਲਓ ਭਾਵੇਂ।
ਚਲੋ, ਕਿੰਨੇ ਚਿਰ ਦੀ ਚੈੱਕ ਪਾਸ ਆ ਇਹ?
ਇਹ ਭਾਈ ਮੈਂ ਚੈੱਕ ਆ ਵੇਖੋ ਕਰਾਈ ਆ, ਚੈੱਕ ਕਰਾ ਕੇ ਆਪਾਂ ਫੇਰ ਹੀ ਵੀਡੀਓ ਪਾਈ ਆ। ਟੀਕਾ ਠੰਡਾ ਵੀ ਆਪਾਂ ਲਵਾਤਾ ਵਾ।
ਅੱਛਾ,
ਭਾਵੇਂ ਚੈੱਕ ਆ, ਪਤਾ ਕਿ ਮੁੜ ਕੇ ਦੂਰ ਚੱਲ ਜੇ ਕਈ ਵੀਰ ਤੇ ਦੂਰ ਘੱਲ ਕੇ ਅਗਲੇ ਤੇ ਮੁੜ ਕੇ ਚੈੱਕ ਕਰਾਉਂਦੇ ਖਾਲੀ ਨਿਕਲੇ, ਫਿਰ ਕੰਮ ਗਲਤ ਹੈ ਨਾ ਭਾਜੀ।
ਹਾਂਜੀ ਹਾਂਜੀ ਹਾਂਜੀ।
ਹਾਂ, ਆਪਣੀ ਫਿਰ ਵੀ ਚੈੱਕ ਕਰਾਈ ਮੇਰੀ, ਫਿਰ ਵੀ 5-6 ਦਿਨ ਤੱਕ ਗਰੰਟੀ ਇਹਦੀ ਫੁੱਲ।
ਅੱਛਾ,
ਜੇ ਇਹਨੂੰ 2-4 ਦਿਨ ਉਧਰ ਹੋ ਜਾਓ, ਉਧਰ ਹੋ ਜਾਣਾ।
ਕੋਈ 10 ਦਿਨਾਂ ਦਾ ਮੰਨ ਕੇ ਚੱਲੇ ਇੱਧਰ ਉੱਧਰ।
ਇਹਨੂੰ 8ਵਾਂ ਮਹੀਨਾ ਹੋਣ ਲੱਗ ਜਾਣਾ 17 ਤਰੀਕ ਨੂੰ, ਜਿੰਨਾ ਕੋਲ ਲਈ ਉਹਨਾਂ ਦੇ ਹਿਸਾਬ ਦੇ ਨਾਲ 8ਵਾਂ ਮਹੀਨਾ ਸੱਤਾਂ ਦੀ ਗੱਭਣ ਆ।
ਅੱਛਾ, ਠੀਕ ਆ। ਹੁਣ ਸੱਤਾਂ ਦੀ ਗੱਭਣ ਆ ਅੱਗੇ।
ਪਰ ਮੈਨੂੰ ਡਾਕਟਰ ਨੇ ਸੱਤਾਂ ਤੋਂ ਥੋੜੇ ਦਿਨ ਘੱਟ ਹੀ ਕਿਹਾ, ਪਰ ਹੈ ਮੈਨੂੰ 2-4 ਦਿਨ ਉਹ ਘੱਟ ਹੀ ਆਖਣੇ, ਸੱਤਾਂ ਤੋਂ ਹੈਗੇ
ਤੇ ਦੁੱਧ ਦਿੰਦੀ ਕਿ ਨਹੀਂ? ਅੱਛਾ, ਅਜੇ ਮਤਲਬ ਸੱਤਾਂ ਤੋਂ ਘੱਟ ਹੀ ਆ ਅੱਗੇ।
ਘੱਟ, ਪਰ ਉਹ ਆਂਦੇ 8ਵਾਂ ਮਹੀਨਾ ਲੱਗਣਾ ਇਹਨੂੰ 17 ਤਰੀਕ ਨੂੰ, ਪਰ ਮੈਂ ਸੱਤਾਂ ਤੋਂ 5-4 ਦਿਨ ਘੱਟ ਹੀ ਦੱਸਦਾ ਏ।
ਅੱਛਾ, ਠੀਕ ਹੈ ਜੀ।
ਨਾ ਕਿ ਮੁੜ ਕੇ ਕਹੇਗਾ 2-4 ਦਿਨ ਵੱਧ ਲੈ ਜੇ ਘੱਟ ਲੈ ਜੇ, ਫਿਰ ਬੰਦਾ ਚੰਗਾ ਲੱਗਦਾ। ਮੈਨੂੰ ਡਾਕਟਰ ਦੇ ਹਿਸਾਬ ਨਾਲ ਦੱਸਿਆ ਡਾਕਟਰ ਨੇ ਜਿੰਨੇ ਚਿਰ ਦੀ।
ਹਾਂਜੀ ਹਾਂਜੀ, ਠੀਕ ਆ।
ਹਾਂ, ਦੁੱਧ ਵੀ ਦੀ 15-16 ਸੌ ਦੁੱਧ ਨਹੀਂ ਚਵਾਇਆ ਜੀ, ਤੁਹਾਨੂੰ ਪਤਾ ਮਹੀਂ ਵੱਡੀ ਆ।
ਤੇ ਹਾਂਜੀ, ਤੇ ਹੁਣ ਦਿੰਦੀ ਕਿ ਨਹੀਂ?
ਹਾਂ, ਨਾ ਹੁਣ ਤੇ ਬਸ 2 ਮਹੀਨੇ ਢਾਈ ਦੇ ਹਿਸਾਬ ਨਾਲ ਤਿੰਨ ਸੂਟ ਚਲੇ ਗਏ ਇਹਨੇ ਸੂਣਾ ਜਾ ਕੇ ਪੂਰੀ ਗਰਮੀ ਦੇ ਵਿੱਚ ਜਾ ਕੇ ਹੁਣ ਚੜ੍ਹਦੇ ਆ ਪਹਿਲੇ ਮਹੀਨੇ ਸੂਬੂ ਜਾਂਦੇ ਚੜ੍ਹਦੇ ਹੀ।
ਹੁਣ ਤੋਰੋ ਹਾਂ ਫਿਰ ਇੱਕ ਦਿਨ। ਦੁੱਧ ਨਹੀਂ ਹੁਣ ਦਿੰਦੀ ਤੇ ਉਸ ਤਰ੍ਹਾਂ ਪਿੱਠ ਪੁੜੇ ਦੀ ਚੰਗੀ ਆ। ਇਹ ਆ ਵੀ ਚਲੋ ਕਈ ਸਾਂਭਣ ਵਾਲਾ ਕੋਈ ਲੈ ਜਾਊਗਾ, ਕਈ ਵੀਰ ਜਿਹੜੇ ਆ ਸਾਂਭ ਕੇ ਤਿਆਰ ਕਰਕੇ ਵੇਚਦੇ। ਬਾਕੀ ਜਿੰਨੇ ਚਿਰ ਨੂੰ ਇਹਨੇ ਸੂਣਾ ਵਾ, ਓਨੇ ਚਿਰ ਨੂੰ ਮੱਝਾਂ ਦਾ ਬਾਜ਼ਾਰ ਵੀ ਤੇਜ਼ ਹੋ ਜਾਣਾ ਆ।
ਵੀਰ ਜੀ, ਇਹ ਕਿਹੜੀ ਲਿੱਸੀ ਮਾਰੀ ਆ, ਵੱਡੀ ਮੱਝ ਆ।
ਜਾਨ ਚ ਆ ਪੂਰੀ ਨਿੱਗਰ ਆ।
ਹਾਂ, ਪੂਰੀ ਵੱਡੀ ਆ ਇਹ, ਕੋਈ ਲਿੱਸੀ ਰਾਜੀ ਨਹੀਂ, ਕੋਈ ਇਹ ਨਹੀਂ ਜਾ ਕੇ ਸਾਹਮਣੇ ਜਾ ਨੂੰ ਆਪਾਂ ਜਾ ਕੇ ਕੋਈ ਸਾਹਮਣੇ ਪੈਣਾ ਹੈ।
ਹਾਂਜੀ ਹਾਂਜੀ।
ਪੂਰੀ ਪਲੀ ਵੇਲੋ,
ਆ ਥਣ ਥੁਣ ਇਹਦੇ ਦੇਖ ਸਕਦੇ ਚੰਗੀ ਤਰ੍ਹਾਂ।
ਥਾਣ ਓਕੇ ਭਾਜੀ। ਬਾਕੀ ਵੇਲੋ ਵੱਡੀ ਝੋਟੀ ਏ, ਇਹ ਨੀ ਕੋਈ ਮਾੜੀ ਮੋਟੀ ਆ, ਪੂਰੀ ਤਗੜੀ ਮੱਝ ਏ, ਕੋਈ ਇਹ ਨਹੀਂ ਲਿੱਸੀ ਲੱਸੀ ਆ।
ਬਾਕੀ ਥੱਲੇ ਹਵਾਨਾ ਵੀ ਚੰਗਾ ਭਰੂਗੀ। ਬਾਕੀ ਪੂਛ ਇਹਦੀ ਏਡੀ ਕੀ ਆ, ਕੋਈ ਵੇਖ ਲੇ ਪਹਿਲਾਂ ਹੀ।
ਹਾਂ, ਚੰਗਾ ਲੀੜੇ ਨੀ ਲਿਬੜਦੇ ਉਹਦੇ।
ਠੀਕ ਆ।
ਵੀਰ ਜੀ, ਜਿੱਡੀ ਵੱਡੀ ਮੱਝ ਆ ਵੇਲੋ, ਪੂਰੀ ਪਲੀ ਜੁੜੀ ਆ।
ਆਹ ਥਣ ਦੇਖ ਸਕਦੇ ਤੇ ਲਾਗੇ ਤੋਂ ਦੂਰ ਦੂਰ ਜਿਹੜਾ ਥਣ ਲੱਗਾ।
ਪਰ ਵੀਰ ਜੀ, ਜਿੰਨੇ ਮੰਨ ਲਓ ਉਦੋਂ ਮੱਝ ਏਡੀ ਲੈਣੀ ਨਾ, ਏਡੀ ਲੱਖੋਂ ਲੱਖ ਦੀ, ਲੱਖ ਤੋਂ ਘੱਟ ਕੀ ਉਹ ਮੰਨ ਲਓ ਏਡੀ ਵੱਡੀ ਮੱਝ।
ਹਾਂਜੀ,
ਤੇ ਮੰਨ ਲਓ ਸਾਰੀ ਗਰਮੀਆਂ ਦੇ ਦੁੱਧ ਦੇਣਾ ਮੁੜ ਕੇ ਹੁਣ ਸਾਹਮਣੇ ਪਈ ਹੈ, 2-2.5 ਮਹੀਨੇ ਸਾਹਮਣੇ ਹੋਣੀ ਤਿਆਰੀ।
ਇਹ ਆ ਵੀ ਇਹਨੇ ਸਿਆਲਾਂ 'ਚ ਵੀ ਚਲੋ ਦੁੱਧ ਦੇ ਦੇਣਾ, ਨਹੀਂ ਤੇ ਮੇਨ ਇਹਨੇ ਗਰਮੀਆਂ 'ਚ ਦੁੱਧ, ਸਾਰੀਆਂ ਗਰਮੀਆਂ ਕਢਾ ਦੇਣੀਆਂ ਇਹਨੇ। ਤੇ ਮੁੱਲ ਫਿਰ ਇਹਦਾ?
ਮੁੱਲ ਤੇ ਭਾਈ ਜੇ ਤਿਆਰ ਨਹੀਂ ਫਿਰ ਤਾਂ ਮੈਂ ਲੱਖੋਂ ਬਾਹਰ ਵੇਚ ਦਿੰਦੇ।
ਹਾਂਜੀ।
ਹੁਣ ਆਪਾਂ ਦੇ ਦਾਂਗੇ 55,000 ਦੀ।
55,000 ਦੀ।
40-45,000 ਦੀ ਭਾਜੀ ਉੱਦਾਂ ਵੀ ਵੇਖ ਜਿੱਡੀ ਰਾਜੀ ਹੈ।
ਤੇ ਬਾਕੀ ਵਿੱਚੋਂ ਮਾਣ ਤਾਨ ਹੋਰ ਕਰ।
ਮਾਨਤਾਨ ਭਾਜੀ ਦੇ ਦਾਂਗੇ 53 ਦੀ, ਹਾਂ ਨਾ ਹੀ।
53,000 ਦੀ ਦੇ ਦੋਗੇ?
ਹਾਂ।
ਠੀਕ ਹੈ ਜੀ।
ਪੂਰੀ ਵੱਡੀ ਜੇ।
ਤੇ ਹੁਣ ਆ ਜਿਹੜੀ ਆ ਨੀਲੀ ਭੂਰੀ ਆ ਗਈ ਜੀ।
ਹਾਂਜੀ।
ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਕੋਲ ਦੁੱਧ ਹੈਗਾ ਜੀ ਅੱਠਾਂ ਤੋਂ ਬਾਹਰ ਹੀ। ਪਰ ਇਹਨੇ ਸਾਡੇ ਕੋਲ ਦਿਲ ਨਹੀਂ ਜੇ ਲਾਇਆ ਅੱਗੇ।
ਠੀਕ ਹੈ।
ਇਹਨੇ ਦਿਲ ਨਹੀਂ ਲਾਇਆ, ਨੱਥਾਂ ਨੁੱਥਾਂ ਪਈਆਂ ਵੱਡੀਆਂ ਸੀ ਇਹਦੀਆਂ।
ਠੀਕ ਹੈ।
ਹੁਣ ਦੁੱਧ ਹੋਊਗਾ ਕੋਈ 7 ਕਿਲੋ ਲਾਊਗੀ, ਸੱਤਾਂ ਤੋਂ ਮਾਸਾ ਘੱਟ ਹੋ ਜੇ, ਵੱਧ ਹੋ ਜੇ, ਇੱਥੇ ਹੋਊਗਾ।
6-7 ਕਿਲੋ ਮੰਨ ਕੇ ਚੱਲੀਏ ਆਪਾਂ। ਤੋਰੋ ਫਿਰ ਇਹਨੂੰ ਇੱਕ ਵਾਰੀ। ਬਾਕੀ ਸੋਹਣੀ ਝੋਟੀ ਆ, ਗਾਂ ਤਿਆਰ ਕਰਨ ਵਾਲੀ ਆ। ਨਿਸ਼ਾਨੀਆਂ ਇਹਦੇ 'ਚ ਸਾਰੀਆਂ ਪੂਰੀਆਂ ਨੀਲੀ ਭੂਰੀ ਦੀਆਂ।
ਡੰਗਰ ਭਾਈ ਚੰਗੇ, ਕੋਈ ਵੀ ਨਹੀਂ ਅੱਜ ਮਾੜਾ।
ਅਗਲੇ ਪਿਛਲੇ ਪੈਰ ਚਿੱਟੇ ਆ, ਇਹਦੇ ਵੀ ਨਿਸ਼ਾਨੀਆਂ ਹੈਗੀਆਂ ਵਾ। ਬਾਕੀ ਉਮੀਦ ਹੈ ਜਦੋਂ ਇਹ ਸੱਜਰ ਸੂਈ ਹੋਊਗੀ, ਦੁੱਧ ਇਹਨੇ ਚੰਗਾ ਕੱਢੇ।
14-15 ਕਿਲੋ ਦੇ ਵਿੱਚ ਆਇਆ ਵਾ।
ਚੰਗੇ ਰਿਕਾਰਡ ਵਾਲੀ ਹੈ ਜਿਹੜੀ ਇਹ ਵੀ।
ਥਣ ਚ ਭਾਜੀ ਕੋਈ ਘਾਟ ਵਾਧ, ਕੋਈ ਭੂਰ ਛੱਟਾ, ਉਹਦੀ ਆਪਣੀ ਫੁੱਲ ਗਰੰਟੀ ਆ। ਤੇ ਮਿਲਦੀ ਥਾਪੀ ਦੇ, ਆਪਣੇ ਕੋਲ ਥਾਪੀ ਦੇ।
ਅੱਛਾ।
ਅਗਲੇ ਦੇ ਪਹਿਲੇ ਦਿਨ ਟੀਕਾ ਲਵਾਇਆ ਮੇਰੇ ਕੋਲ ਇਹਨੇ।
ਠੀਕ ਹੈ।
ਇੱਕ ਅੱਧਾ ਦਿਨ ਕਿਸੇ ਕੋਲ ਵਾਪਸੀ ਜਾ ਕੇ ਟੀਕਾ।
ਤੇ ਇਹਦਾ ਫਿਰ ਮੁੱਲ?
ਇਹ ਦੇਣਾ ਭਾਈ 53 ਦੀ।
53,000 ਦੀ।
ਹਾਂ।
ਕਰਨਾ ਵਿੱਚ
ਇਹ ਭਾਈ ਹਾਂ ਨਾ ਦਵਾਂਗੇ 52 ਦੀ।
ਅੱਛਾ, 52,000 ਦੀ ਦੇਣੀ।
ਹਾਂ, ਪਿਓਰ ਨੀਲੀ ਭੂਰੀ, 1 ਰੁਪਏ ਦਾ ਰਲਾ ਬਿੱਲ।
ਬਾਕੀ ਮੂੰਹ ਮੱਥੇ ਤੋਂ, ਸਿੰਗਾਂ ਤੋਂ ਸੋਹਣੀ, ਇਹਦਾ ਸੋਹਣ ਪੁਣੇ ਦਾ ਹੀ ਮੁੱਲ ਆ ਜਿਹੜਾ। ਇਹ ਕੋਈ ਵੀਰ ਉਸ ਹਿਸਾਬ ਨਾਲ ਖੜੇ ਕਿ ਜਿਹੜੇ ਗਾਂ ਤਿਆਰ ਕਰਨ ਦੇ, ਜਿਹਨੇ ਗਾਂ ਤਿਆਰ ਕਰਨੀ ਆ। ਚੰਗੀ ਝੋਟੀ, ਸੋਹਣੀ ਝੋਟੀ ਆ ਜਿਹੜੀ। ਤੇ ਹੁਣ ਇੱਕ ਆਹ ਰਹਿ ਗਈ ਆ। ਇਹਦਾ ਇੱਧਰਲਾ ਸਿੰਗ ਵੀ ਚਿੱਟਾ ਆ।
ਹਾਂਜੀ, ਇੱਕ ਉਹ ਵੀ ਦੁੱਧ ਭਾਈ 7 ਕਿਲੋ ਸੀ, ਇਹਨੇ ਵੀ ਸਾਡੇ ਕੋਲ ਜੀ ਨਹੀਂ ਲਾਇਆ ਆਣ ਕੇ।
ਅੱਛਾ।
ਇਹ ਵੀ ਹੁਣ ਦੁੱਧ ਕੋਈ ਛਿਆਂ ਤੋਂ ਮਾਸਾ ਘੱਟ ਹੀ ਹੋਊਗਾ, ਆਪਾਂ ਕਰਕੇ ਚੱਲੀਏ।
ਅੱਛਾ।
ਇਹ ਆਪਾਂ ਚੈੱਕ ਕਰਾਈ ਜਦੋਂ।
ਅੱਛਾ।
ਉਹਨਾਂ ਨੇ ਦੱਸਿਆ ਮੈਨੂੰ 40 ਕੁ ਦਿਨ ਹੋ ਗਏ ਆ।
ਅੱਛਾ।
ਪਰ ਡਾਕਟਰ ਪੂਰੀ ਫਾਈਨਲ ਨਹੀਂ ਹੋਈ, ਡਾਕਟਰ ਦਾ ਸ਼ੱਕ ਜਿਹਾ ਕਿ ਪਰ 10 ਦਿਨ ਚੈੱਕ ਫੇਰ ਹੋਊਗੀ।
ਠੀਕ ਹੈ।
ਪਰ ਮੈਂ ਟੀਕਾ ਠੰਡਾ ਲਵਾਤਾ, ਪਰ ਮੈਂ ਗਰੰਟੀ ਨਹੀਂ ਦਿੰਦਾ।
ਅੱਛਾ।
ਪਰ ਡਾਕਟਰ ਦਾ 10 ਦਿਨ ਖਲੋ ਕੇ।
ਬਸ ਇਹ ਆ ਵੀ ਦੱਸਿਆ ਆ ਜੋ ਵੀ ਆ, ਹੁਣ ਖਾਲੀਆਂ ਦੇ ਅੱਛਾ।
ਉਹਨਾਂ ਨੂੰ ਦੱਸਿਆ ਘਰ ਵਾਲਿਆਂ। 40 ਕੁ ਭਾਈ ਦਿਨ ਨੂੰ ਹੋ ਗਏ ਆ। ਤੇ ਪਰ ਡਾਕਟਰ ਦਾ ਮੈਨੂੰ ਇਹ ਪੂਰਾ ਪਤਾ ਨਹੀਂ ਲੱਗਾ, ਪਰ ਮੈਂ ਟੀਕਾ ਠੰਡਾ ਤਾਂ ਲਾ ਗਿਆ ਉਹ।
ਹੁਣ ਸ਼ੱਕ ਜਿਹਾ ਜਿਹੜੀ ਹੈ ਨਾ।
ਸ਼ੱਕ ਜਿਹਾ, ਪਰ ਮੈਂ ਗਰੰਟੀ ਨਹੀਂ ਕੋਈ ਦਿੰਦਾ ਜੀ ਇਹ।
ਤੋਰੋ ਹਾਂ ਫਿਰ। ਰੇਟ ਜਿਹੜਾ ਇਹਦਾ ਖਾਲੀਆਂ ਵਾਲਾ ਹੀ ਹੋਣਾ ਵਾ। 5-6 ਕਿਲੋ ਦੁੱਧ ਜਿਹੜਾ ਹੁਣ ਕਹਿੰਦੇ ਕਿ ਹੈਗਾ ਇਹਦੇ ਕੋਲ।
ਚਵਾ ਭਾਜੀ ਗਲਤ ਹੋਵੇ ਦੀ, ਭੂਰ ਛੱਟਾ ਵੀ ਆਪਣੀ ਫੁੱਲ ਗਰੰਟੀ ਆ।
ਠੀਕ ਹੈ ਜੀ।
ਹਟ। ਥਣ ਵੀ ਚਿੱਟੇ ਜੇ। ਆਇਆ ਆਇਆ। ਥਣ ਵੀ ਚਿੱਟੇ ਜੇ।
ਬੰਦ ਵੀਰ ਜੀ। ਆਹ ਥਣ ਇਹਦੇ ਵੀ ਦੇਖ ਸਕਦੇ, ਦੂਰ ਦੂਰ ਥਣ ਇਹਦੇ ਵੀ।
ਚਵਾ ਭਾਈ ਇੱਕ ਨੰਬਰ ਦਾ ਲੱਗਾ ਜੀ ਇਹਨੂੰ ਵੀ।
ਤੇ ਥਣ ਥੁਣ ਓਕੇ ਪੂਰੇ ਉਤਰਾ ਇਹਦੇ?
ਲਿਆ ਭਾਜੀ, ਕਿਸੇ ਡੰਗਰ ਦਾ ਵੀ ਥਣ ਦੀ ਘਾਟ ਵੱਧ ਹੋਵੇ ਨਾ, ਉਹ ਆਪਣੀ ਗਰੰਟੀ, ਫੁੱਲ ਗਰੰਟੀ ਹੈ।
ਅੱਛਾ,
ਕਿਸੇ ਡੰਗਰ ਦੀ ਥਣ ਦੀ ਘਾਟ ਵੱਧ ਹੋਵੇ ਤਾਂ ਫਰਕ ਪੈ ਜੇ, ਉਹਦੀ ਮੈਂ ਗੱਲ ਨਹੀਂ ਕਰਦਾ, ਬਾਕੀ ਥਣ ਦੀ ਨੀ ਘਾਟ ਵੱਧ ਕੋਈ।
ਤੇ ਇਹਦਾ ਮੁੱਲ ਫਿਰ?
ਇਹ ਵੀ ਭਾਈ ਦਵਾਂਗੇ 52 ਦੀ।
ਅੱਛਾ, ਇਹ ਵੀ 52 ਦੀ ਦੇ ਦੇਣੀ ਹੈ।
ਹਾਂ,
ਇਹ 52 52 ਕੰਮ ਚੱਲਣਾ ਕਿ।
51,000 ਦੀ ਭਾਜੀ, ਹਾਂ ਨਹੀਂ ਵੀ ਦਵਾਂਗੇ।
ਠੀਕ ਆ, ਠੀਕ ਆ।
ਹਾਂ, ਸਿੰਘ ਚਿੱਟਾ, ਪਰ ਸਾਰੀਆਂ ਭਾਜੀ ਨਵੇਂ ਡੰਗਰ ਆ, ਗਾਂ ਸਾਰੇ ਰਕਮ ਦੇ ਬਣਨ ਵਾਲੇ ਆ।
ਤੇ ਫਿਰ ਹੋਰ? ਹਾਂਜੀ, ਠੀਕ ਆ।
ਹੁਣ ਤਾਂ ਚਲੋ ਜੇ ਤੋਕੜ ਹੈਗੇ ਹੈਗੇ ਹੀ ਆ।
ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਚਲੋ ਕੋਈ ਵੀਰ ਆਪਣੀ ਸਮਝਣਾ ਨਾ ਵੇਚ ਚਾਖ ਕੇ ਤੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੇ ਜੀ।
ਹਾਂਜੀ, ਸਮਝਣਾ। ਹਾਂਜੀ।
ਆਪਣੀ ਇੱਥੋਂ ਦੁੱਧ ਦੀ ਚਵਾਈ ਕਰਕੇ ਤੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ। ਤੁੱਕ ਡੰਗਰ ਕਈ ਵਾਰੀ ਕਿੱਲਾ ਬਦਲਣ ਨਾਲ ਦੁੱਧ ਦਾ ਵਾਧਾ ਘਾਟਾ ਕਰ ਜਾਂਦਾ ਹੈ, ਤੇ ਆਪਣਾ ਇੱਥੋਂ ਹੀ ਵੇਚ ਚਾਖ ਕੇ ਖੜਿਆ ਕਰੋ ਜੀ।